ਹਾਂਜੀ ਪਿਆਰੇ ਵਿਦਿਆਰਥੀਓ, ਜਿਹੜਾ 12ਵੀਂ ਦਾ ਨਤੀਜਾ ਆ ਚੁੱਕਿਆ ਹੈਗਾ ਤੇ ਤੁਸੀਂ ਨਤੀਜਾ ਕਿਵੇਂ ਚੈੱਕ ਕਰਨਾ ਹੈਗਾ, ਲਾਈਵ ਸਿੱਧੇ ਲਿੰਕ ਤੋਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਤੁਹਾਡੀ ਸੌਖ ਵਾਸਤੇ ਮੁਹੱਈਆ ਕਰਵਾਇਆ ਗਿਆ। ਬਹੁਤ ਘੱਟ ਸਮੇਂ ਦੇ ਵਿੱਚ, ਕੁਝ ਕੁ ਸੈਕਿੰਡਾਂ ਦੇ ਵਿੱਚ ਤੁਸੀਂ ਨਤੀਜਾ ਜਿਹੜਾ ਹਾਸਲ ਕਰ ਸਕਦੇ ਹੋ। ਕੱਲ੍ਹ ਜਿਹੜਾ ਦੂਜੇ ਬੱਚਿਆਂ ਦਾ ਮੈਰਿਟ ਹੋਲਡਰ ਦਾ ਨਤੀਜਾ ਆ ਚੁੱਕਿਆ ਸੀ, ਅੱਜ ਸਾਰੇ ਵਿਦਿਆਰਥੀ ਜਿਹੜਾ ਆਲ ਓਵਰ ਨਤੀਜਾ ਚੈੱਕ ਕਰ ਸਕਦੇ ਆ। ਲਿੰਕ ਤੁਸੀਂ ਦੇਖ ਰਹੇ ਹੋਗੇ, 12ਵੀਂ ਜਮਾਤ ਦਾ ਨਤੀਜਾ ਵੀ ਹੁਣ ਲਾਈਵ ਹੋ ਚੁੱਕਾ ਹੈ, ਜੋ ਤੁਸੀਂ ਇਸ ਸਿੱਧੇ ਲਿੰਕ ਤੋਂ ਪ੍ਰਾਪਤ ਕਰ ਸਕਦੇ ਹੋ। ਉਹਨੂੰ ਆਪਾਂ ਕਲਿੱਕ ਕਰਾਂਗੇ। ਇਹ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਪਾ ਦਿੰਦਾ ਵੀਡੀਓ ਦੇ, ਤੁਸੀਂ ਇੱਥੋਂ ਜਿਹੜਾ ਜਾ ਕੇ ਕਲਿੱਕ ਕਰ ਸਕਦੇ ਹੋ ਤੇ ਇੱਥੋਂ ਤੁਸੀਂ ਆਪਣਾ ਨਤੀਜਾ ਬਹੁਤ ਘੱਟ ਸਮੇਂ ਵਿੱਚ ਦੇਖ ਸਕਦੇ ਹੋ। ਲਓ ਜੀ, ਆਪਾਂ ਇਹਨੂੰ ਕਲਿੱਕ ਕਰਨ ਲੱਗੇ ਹਾਂ ਜੀ। ਕਲਿੱਕ ਕਰਤਾ ਜੀ। ਕਲਿੱਕ ਕਰਨ ਤੋਂ ਬਾਅਦ ਸਾਡੇ ਕੋਲ ਇਸ ਤਰ੍ਹਾਂ ਖੁੱਲ੍ਹ ਗਿਆ ਜੀ। ਕਾਲਮ ਬਣਦੇ ਆ ਸਾਡੇ ਕੋਲ ਇੰਟਰ ਰੋਲ ਨੰਬਰ ਤੇ ਇੰਟਰ ਨੇਮ। ਇੱਥੇ ਜਿਹੜਾ ਮੇਰੇ ਕੋਲੇ ਵਿਦਿਆਰਥੀ ਦਾ ਇੰਟਰ ਰੋਲ ਨੰਬਰ ਹੈ, ਰੋਲ ਨੰਬਰ ਦੇ ਨਾਲ ਜਿਹੜਾ ਛੇਤੀ ਸੌਖੇ ਰੂਪ ਦੇ ਵਿੱਚ ਨਿਕਲ ਆਉਂਦਾ ਗਾ। ਰੋਲ ਨੰਬਰ ਭਰਦੇ ਆਪਾਂ 20 241 39 5। ਲਓ ਜੀ, ਰੋਲ ਨੰਬਰ ਭਰ ਦਿੱਤਾ ਗਿਆ, ਇਹਨੂੰ ਡਨ ਕਰਤਾ ਆਪਾਂ ਕੀਬੋਰਡ ਤੋਂ। ਡਨ ਕਰਨ ਤੋਂ ਬਾਅਦ ਗੋ ਕਰ ਦਈਏ ਇਹਨੂੰ ਆਪਾਂ, ਕਿਉਂਕਿ ਇੰਟਰਨੇਮ ਦੇ ਨਾਲ ਬਹੁਤ ਸਾਰੇ ਬੱਚਿਆਂ ਦੇ ਨਾਮ ਆ ਜਾਂਦੇ ਆ। ਰੋਲ ਨੰਬਰ ਦੇ ਨਾਲ ਜਿਹੜਾ ਤੁਸੀਂ ਬਹੁਤ ਸੌਖੇ ਰੂਪ ਦੇ ਵਿੱਚ ਜਿਹੜਾ ਨਤੀਜਾ ਨਿਕਲ ਸਕਦਾ। ਗੋ ਕਰ ਦਿੰਦੇ ਆ ਜੀ। ਗੋ ਕਰਨ ਤੋਂ ਬਾਅਦ ਜਿਹੜਾ ਇਸ ਤਰ੍ਹਾਂ ਆਪਣੇ ਕੋਲ ਜਿਹੜਾ ਰਿਜ਼ਲਟ ਖੁੱਲ੍ਹ ਰਿਹਾ ਹੈਗਾ, ਦੇਖੋ ਤੁਸੀਂ, ਤੇ ਇਸ ਤਰ੍ਹਾਂ ਦੇ ਨਾਲ ਜਿਹੜਾ ਤੁਹਾਡਾ ਰਿਜ਼ਲਟ ਸਾਰਾ ਖੁੱਲ੍ਹ ਜਾਏਗਾ, ਜਿਵੇਂ ਬੱਚੇ ਦਾ ਖੁੱਲ੍ਹਿਆ ਹੈਗਾ। ਪਲੱਸ 2 ਕੈਂਡੀਡੇਟ ਰਜਿਸਟ੍ਰੇਸ਼ਨ ਨੂੰ ਤੁਸੀਂ ਸੇਵ ਵੀ ਕਰ ਸਕਦੇ ਹੋ, ਜਿਹੜਾ ਸਕਰੀਨ ਤੇ ਆਇਆ ਸੀਗਾ। ਇਸ ਤਰ੍ਹਾਂ ਦੇ ਨਾਲ ਜਿਹੜਾ ਬੱਚੇ ਦਾ ਰਿਜ਼ਲਟ ਖੁੱਲ੍ਹ ਗਿਆ। ਅਸ਼ਵਨੀ ਹੈ ਜਿਵੇਂ ਇਹ ਬੱਚਾ, ਸਾਰਾ ਨਤੀਜਾ ਹੇਠਾਂ ਦਿਖਾਇਆ ਗਿਆ। ਜਨਰਲ ਇੰਗਲਿਸ਼ ਦੇ ਵਿੱਚੋਂ ਕਿੰਨੇ ਨੰਬਰ ਆ, ਪੰਜਾਬੀ ਚੋਂ ਕਿੰਨੇ ਆ, ਫਿਜ਼ਿਕਸ ਚੋਂ ਕਿੰਨੇ ਆ, ਕੈਮਿਸਟਰੀ ਚੋਂ ਕਿੰਨੇ ਆ। ਤਾਂ ਰੈਜ਼ੀਡੈਂਸੀ ਮੈਰੀਟੋਰੀਅਸ ਸਕੂਲ ਬਠਿੰਡਾ ਦਾ ਵਿਦਿਆਰਥੀ ਹੈ ਇਹ। 499 ਨੰਬਰ ਇਸ ਬੱਚੇ ਦੇ, ਜਿਹੜਾ ਕਿ ਮੈਰਿਟ ਵਿੱਚ ਆਇਆ ਹੈਗਾ, ਜਿਹੜਾ ਤੀਸਰੇ ਸਥਾਨ ਦੇ ਉੱਪਰ, 500 ਦੇ ਵਿੱਚੋਂ 499। ਤੁਸੀਂ ਵੀ ਆਪਣਾ ਨਤੀਜਾ ਜਿਹੜਾ ਇਸ ਤਰ੍ਹਾਂ ਦੇ ਨਾਲ ਸਾਰੇ ਵਿਦਿਆਰਥੀ ਚੈੱਕ ਕਰ ਸਕਦੇ ਹੋਗੇ ਤੇ ਬਹੁਤ ਘੱਟ ਸਮੇਂ ਦੇ ਵਿੱਚ ਜਿਹੜਾ ਲਿੰਕ ਦੇ ਉੱਪਰ ਜਾ ਕੇ, ਜਿਵੇਂ ਇਸ ਤਰ੍ਹਾਂ ਤੁਹਾਨੂੰ ਦੱਸਿਆ ਗਿਆ, ਡਿਸਕ੍ਰਿਪਸ਼ਨ ਦੇ ਵਿੱਚ ਵੀ ਪਾ ਦੇਣਾ, ਉੱਥੋਂ ਜਾ ਕੇ ਤੁਸੀਂ ਜਿਹੜਾ ਨਤੀਜਾ ਉਹਦਾ ਜਲਦ ਤੋਂ ਜਲਦ ਚੈੱਕ ਕਰ ਸਕਦੇ ਹੋ। ਤੇ ਕਮੈਂਟ ਬਾਕਸ ਵਿੱਚ ਜਾ ਕੇ ਦੱਸਿਓ ਤੁਹਾਡੇ ਨੰਬਰ ਕਿੰਨੇ ਆਏ ਨੇਗੇ, ਤਾਂ ਕਿ ਜਿਹੜੀਆਂ ਸ਼ੁਭ ਇੱਛਾਵਾਂ ਉਹ ਭੇਟ ਤੁਹਾਨੂੰ ਦਿੱਤੀਆਂ ਜਾ ਸਕਣ। ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਕਮੈਂਟ ਕਰਨਾ ਕਿ ਵਿਦਿਆਰਥੀਆਂ ਤੱਕ ਜ਼ਰੂਰ ਭੇਜਣਾ, ਤਾਂ ਕਿ ਉਹ ਸੌਖ ਤਰੀਕੇ ਦੇ ਨਾਲ ਆਪਣੇ ਨਤੀਜੇ ਨੂੰ ਛੇਤੀ ਹਾਸਲ ਕਰ ਸਕਣ। ਤੇ ਜਿਹੜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਸ਼ੁਕਰੀਆ ਜੀ, ਮਿਹਰਬਾਨੀ, ਧੰਨਵਾਦ ਜੀ। ਹਰ ਤਰ੍ਹਾਂ ਦੀ ਜਿਹੜੀ ਜਾਣਕਾਰੀ ਤੁਹਾਡੇ ਕੋਲ ਪੁੱਜਦੀ ਕਰਾਂਗੇ।